ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਜਿਵੇਂ ਹੀ ਹੁਣ ਕਈ ਕਿਸਾਨਾਂ ਨੇ ਪਨੀਰੀ ਬੀਜਣੀ ਸ਼ੁਰੂ ਕਰਤੀ ਹੈ ਜਾਂ ਪਨੀਰੀ ਬੀਜਣ ਦਾ ਟਾਈਮ ਨੇੜੇ ਆ ਗਿਆ, ਤਾਂ ਅੱਜ ਆਪਾਂ ਗੱਲਾਂ ਕਰਾਂਗੇ ਵੀ ਝੋਨੇ ਦੀ ਵਧੀਆ ਪਨੀਰੀ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ, ਬੂਟਿਆਂ ਦੇ ਮਧਰੇ ਹੱਲ ਬਾਰੇ ਗੱਲ ਕਰਾਂਗੇ, ਝੁਲਸ ਰੋਗ ਬਾਰੇ, ਤੇ ਇਹ ਵੀ ਗੱਲ ਕਰਾਂਗੇ ਕਈ ਵਾਰ ਪਨੀਰੀ 'ਚ ਰਲਾ ਦੀ ਦਿੱਕਤ ਆ ਜਾਂਦੀ ਹੈ ਤੇ ਜਾਂ ਨਦੀਨ ਘੱਟ ਕਿਵੇਂ ਆਪਾਂ ਕਰ ਸਕਦੇ ਹਾਂ, ਉਸ ਚੀਜ਼ ਬਾਰੇ ਗੱਲ ਕਰਾਂਗੇ। ਤੇ ਇਹਦੇ ਨਾਲ ਆਪਾਂ ਗੱਲ ਕਰਾਂਗੇ ਜੇਕਰ ਆਪਾਂ ਜਲਦੀ ਪਨੀਰੀ ਤਿਆਰ ਕਰਨੀ ਚਾਹੁੰਦੇ ਹਾਂ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਹੁਣ ਕਿਸਾਨ ਵੀਰੋ, ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਜਦੋਂ ਆਪਾਂ ਪਨੀਰੀ ਲਾਉਣੀ ਹੈ ਉਹਦੀ ਡੂੰਘਾਈ ਬਾਰੇ। ਜੇਕਰ ਉਹਦੀ ਡੂੰਘਾਈ ਦੀ ਗੱਲ ਕਰੀਏ ਆਪਾਂ, ਜਿਹੜੀ ਡੈਪਥ ਆ ਉਹਦੀ ਦੋ ਤੋਂ ਤਿੰਨ ਸੈਂਟੀਮੀਟਰ ਤੇ ਹੋਣੀ ਚਾਹੀਦੀ ਹੈ ਜਾਂ ਇੱਕ ਤੋਂ ਸਵਾ ਕੁ ਇੰਚ ਆਪਾਂ ਕਹਿ ਸਕਦੇ ਹਾਂ। ਤੇ ਜਿਹੜੀਆਂ ਪਨੀਰੀ ਆਪਾਂ ਲਾਈਨਾਂ 'ਚ ਲਾਈਏ ਤੇ ਇੱਕ ਜਗ੍ਹਾ ਤੇ ਦੋ ਬੂਟੇ ਲਾਉਣੇ ਆ ਤਾਂ ਕਿ ਜੇ ਇੱਕ ਬੂਟੇ ਨੂੰ ਕੋਈ ਦਿੱਕਤ ਆਉਂਦੀ ਹੈ ਦੂਜਾ ਬੂਟਾ ਚੱਲ ਪਏ। ਇਹਦੇ ਵਿੱਚ ਆਪਾਂ ਕੀ ਕਰਨਾ ਕਿਸਾਨ ਵੀਰੋ, ਰੋ ਟੂ ਰੋ ਦਾ ਜਿਹੜਾ ਫਾਸਲਾ ਹੈ, ਯਾਨੀ ਕਿ ਲਾਈਨ ਤੋਂ ਲਾਈਨ ਦਾ ਫਾਸਲਾ ਵੀਹ ਸੈਂਟੀਮੀਟਰ ਤੇ ਬੂਟੇ ਤੋਂ ਬੂਟੇ ਦਾ ਪੰਦਰਾਂ ਸੈਂਟੀਮੀਟਰ ਰੱਖਣਾ ਜੇਕਰ ਆਪਾਂ ਸਮੇਂ ਸਿਰ ਜਿਹੜੀ ਪਨੀਰੀ ਲਾਉਣੀ ਹੈ। ਉਹਦੇ ਨਾਲ ਕੀ ਹੈ, ਆਪਣੇ ਜਿਹੜੇ ਤੇਤੀ ਬੂਟੇ ਪ੍ਰਤੀ ਵਰਗ ਮੀਟਰ ਆਪਣੇ ਬਣਨਗੇ, ਜਿਹਦੇ ਨਾਲ ਆਪਣਾ ਜਿਹੜਾ ਸਹੀ ਬੂਟੇ ਜੋ ਆਪਾਂ ਨੂੰ ਜਿੰਨੇ ਚਾਹੀਦੇ ਹੁੰਦੇ ਆ ਉਹ ਬਣਨਗੇ ਤੇ ਉਹਦੇ ਨਾਲ ਜਿਹੜਾ ਆਪਣਾ ਝਾੜ ਹੈ ਵਧੀਆ ਆਊਗਾ। ਤੇ ਜੇਕਰ ਆਪਾਂ ਪਨੀਰੀ ਪਛੇਤੀ ਲਾਉਂਦੇ ਹਾਂ ਤਾਂ ਜਿਹੜਾ ਆਪਣਾ ਫਾਸਲਾ ਰੱਖਣਾ ਉਹ ਵੀਹ ਇੰਟੂ ਪੰਦਰਾਂ ਦੀ ਜਗ੍ਹਾ ਪੰਦਰਾਂ ਇੰਟੂ ਪੰਦਰਾਂ ਸੈਂਟੀਮੀਟਰ ਦਾ ਰੱਖਣਾ। ਇਹਦੇ ਨਾਲ ਆਪਾਂ ਨੂੰ ਇੱਕ ਵਰਗ ਮੀਟਰ 'ਚ ਚੁਤਾਲੀ ਬੂਟੇ ਜਿਹੜੇ ਆ ਮਿਲਣਗੇ। ਇਹਦੇ ਨਾਲ ਕੀ ਹੈ ਕਿਸਾਨ ਵੀਰੋ, ਜੇਕਰ ਆਪਾਂ ਸਹੀ ਡੈਪਥ ਤੇ ਬਿਜਾਈ ਕਰਦੇ ਹਾਂ ਉਹਦੇ ਨਾਲ ਕੀ ਹੈ, ਜਿਹੜਾ ਬੂਟਾ ਚੰਗਾ ਜਾੜ ਮਾਰਦਾ ਤੇ ਜਿਹੜਾ ਬੂਝਾ ਜਿਹੜਾ ਉਹ ਛੇਤੀ ਬਣ ਜਾਂਦਾ। ਹੁਣ ਆਪਾਂ ਦੂਜੀ ਗੱਲ ਤੇ ਆਈਏ ਕਿ ਜੇਕਰ ਆਪਾਂ ਪਨੀਰੀ ਜਿੱਥੇ ਵੀ ਝੁਲਸ ਰੋਗ ਪੈਂਦਾ ਕਿਤੇ, ਪਨੀਰੀ ਨੂੰ ਝੁਲਸ ਰੋਗ ਤੋਂ ਕਿਵੇਂ ਬਚਾ ਸਕਦੇ ਹਾਂ, ਤਾਂ ਉਹਦੇ ਲਈ ਕਿਸਾਨ ਵੀਰੋ ਆਪਾਂ ਦੋ ਚੀਜ਼ਾਂ ਧਿਆਨ 'ਚ ਰੱਖਣੀਆਂ। ਇੱਕ ਤਾਂ ਆਪਣਾ ਜਿਹੜਾ ਪਨੀਰੀ ਹੈ ਉਹ ਛਾਂ ਦੇ ਹੇਠ ਨਹੀਂ ਬੀਜਣੀ, ਜਿਵੇਂ ਕਿ ਦਰਖਤ ਦੀ ਛਾਂ ਹੇਠ ਵਗੈਰਾ, ਜਾਂ ਜਿਹੜਾ ਤੂੜੀ ਵਾਲਾ ਕੁੱਪਾ ਉਹਦੇ ਨੇੜੇ ਨਹੀਂ ਬੀਜਣੀ। ਜੇਕਰ ਇਹਨਾਂ ਚੀਜ਼ਾਂ ਆਪਾਂ ਦੋ ਦਾ ਧਿਆਨ ਰੱਖਦੇ ਹਾਂ ਤਾਂ ਝੁਲਸ ਰੋਗ 'ਤੇ ਆਪਾਂ ਕਾਫੀ ਹੱਦ ਤੱਕ ਕੰਟਰੋਲ ਪਾ ਲਾਂਗੇ। ਜੇਕਰ ਆਪਣੀ ਪਨੀਰੀ ਝੁਲਸ ਇਹਦੇ ਕੁੱਪ ਦੇ ਨੇੜੇ ਜਾਂ ਛਾਂ ਹੇਠ ਹੈ ਤਾਂ ਉੱਥੇ ਜਿਹੜਾ ਝੁਲਸ ਰੋਗ ਦਾ ਜਿਹੜਾ ਆਪਣਾ ਅਟੈਕ ਹੈ ਉਹ ਵੱਧ ਸਕਦਾ।
ਹੁਣ ਆਪਾਂ ਗੱਲ ਕਰੀਏ ਰਲਾ ਲਈ ਕੀ ਕਰਨਾ ਆਪਾਂ ਕਿਸਾਨ ਵੀਰੋ। ਕਈ ਵਾਰ ਸੁੱਕੇ ਥਾਂ 'ਤੇ ਆਪਣਾ ਪਨੀਰੀ ਨਹੀਂ ਆਪਾਂ ਲਾਉਣੀ ਕਦੇ ਵੀ। ਆਪਾਂ ਕੀ ਕਰਨਾ, ਰੂੜੀ ਪਾਉਣ ਉਪਰੰਤ ਖੇਤ ਨੂੰ ਵਾਹ ਪਾਣੀ ਲਾ ਲੈਣਾ, ਉਦੋਂ ਬਾਅਦ ਵਾਹ ਦੇਣਾ, ਫਿਰ ਨਦੀਨ ਉੱਗਣਗੇ। ਉਹਨਾਂ ਨੂੰ ਦੋ ਵਾਰ ਵਾਹ ਕੇ ਤਿਆਰ ਕਰੀਏ ਤਾਂ ਕਿ ਇੱਕ ਤਾਂ ਜਿਹੜਾ ਰਲਾ ਦੀ ਪ੍ਰੋਬਲਮ ਆਉਂਦੀ ਆ ਉਹ ਘੱਟ ਜੇ, ਦੂਜਾ ਜਿਹੜੀ ਹੈ ਤੁਹਾਡੀ ਪਨੀਰੀ ਦੇ ਵਿੱਚ ਜਿਹੜੇ ਆ ਨਦੀਨ ਹੈ ਬਿਲਕੁਲ ਘੱਟ ਹੋਣਗੇ। ਅਤੇ ਹੁਣ ਆਪਾਂ ਗੱਲ ਕਰੀਏ, ਜੇਕਰ ਆਪਾਂ ਕਈ ਥਾਂ 'ਤੇ ਮਧਰੇ ਬੂਟੇ ਰਹਿਣ ਦੀ ਪ੍ਰੋਬਲਮ ਆ ਗਈ ਸੀਗੀ ਪਿਛਲੇ ਤੋਂ ਪਿਛਲੇ ਸਾਲ, ਉਹਦਾ ਕਾਰਨ ਸੀਗਾ ਸਾਊਦਰਨ ਰਾਈਸ ਸਟ੍ਰੀਕ ਵਾਇਰਸ ਹੈ ਜਿਹੜਾ, ਉਹਦੇ ਕਰਕੇ ਜਿਹੜੇ ਆਪਣੇ ਝੋਨੇ ਦੇ ਬੂਟੇ ਆ ਮਧਰੇ ਰਹਿ ਗਏ ਸੀ। ਉਹਦੇ ਲਈ ਆਪਾਂ ਕਿਸਾਨ ਵੀਰੋ ਕੀ ਕਰਨਾ, ਇਹਦਾ ਕਾਰਨ ਹੁੰਦਾ ਜਿਹੜਾ ਇਸ ਚੀਜ਼ ਨੂੰ ਫੈਲਾਉਂਦਾ ਉਹ ਹੁੰਦਾ ਚਿੱਠੀ ਪਿੱਟ ਵਾਲਾ ਟਿੱਡਾ। ਜਿਹੜਾ ਚਿੱਟੀ ਪਿੱਟ ਵਾਲਾ ਜਿਹੜਾ ਟਿੱਡਾ ਹੁੰਦਾ, ਉਹਦੇ ਲਈ ਆਪਾਂ ਕੀ ਕਰਨਾ, ਜਿਵੇਂ ਕਿ ਆ ਜਾਣਦੇ ਹੀ ਆਪਾਂ ਜਿਹੜਾ ਪਨੀਰੀ ਜਿੱਥੇ ਲੱਗੀ ਹੈ ਉਹਦੇ ਨੇੜੇ ਆਪਾਂ ਕਿਨਾਰੇ 'ਤੇ ਇੱਕ ਥਾਂ 'ਤੇ ਬਲਬ ਲਾ ਦੇਣਾ, ਉਹਦੇ ਹੇਠ ਹੈ ਜਿਹੜਾ ਇਹ ਜਿਹੜਾ ਇਹਦਾ ਭਮੱਕੜ ਹੈ ਜੋ ਵੀ ਉਹ ਆਊਗਾ। ਅਤੇ ਆਪਾਂ ਟਾਈਮ ਟੂ ਟਾਈਮ ਜਿਹੜਾ ਖੇਤ ਦਾ ਨਿਰੀਖਣ ਕਰਨਾ। ਜੇਕਰ ਆਪਾਂ ਨੂੰ ਇਹ ਚੀਜ਼ ਦਿਸਦੀ ਹੈ, ਫਿਰ ਆਪਾਂ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ ਜਿਹੜੀਆਂ ਆਪਾਂ ਦਵਾਈਆਂ ਵਰਤ ਸਕਦੇ ਹਾਂ, ਜਿਵੇਂ ਕਿ ਚੈਸ ਹੋ ਗਈ ਇੱਕ ਸੌ ਵੀਹ ਗ੍ਰਾਮ ਪੰਜਾਹ ਡਬਲਿਊ ਜੀ ਤਾਕਤ ਵਾਲੀ, ਪੈਕਸਾਲੋਨ ਹੋ ਗਈ ਚੁਰਾਨਵੇਂ ਐਮ ਐਲ ਦਸ ਐਸ ਸੀ ਤਾਕਤ ਵਾਲੀ, ਜਾਂ ਅੱਸੀ ਗ੍ਰਾਮ ਮਸ਼ੀਨ ਜਿਹਨੂੰ ਆਪਾਂ ਸਾਰੇ ਜਾਣਦੇ ਹਾਂ। ਇਹ ਦਵਾਈਆਂ ਨਾਲ ਆਪਾਂ ਜਿਹੜਾ ਕੰਟਰੋਲ ਕਰ ਸਕਦੇ ਹਾਂ। ਅਤੇ ਹੁਣ ਗੱਲ ਕਰੀਏ ਜੇਕਰ ਆਪਾਂ ਛੇਤੀ ਪਨੀਰੀ ਲੈਣੀ ਆ ਤਾਂ ਇੱਕ ਤਾਂ ਕਿਸਾਨ ਵੀਰੋ ਜਦੋਂ ਵੀ ਆਪਾਂ ਪਨੀਰੀ ਲੈਣੀ ਆ ਉਹਨੂੰ ਸੋਧਣਾ ਜ਼ਰੂਰ ਹੈ ਤਾਂ ਕਿ ਬਿਮਾਰੀ ਤੋਂ ਵੀ ਬਚਿਆ ਜਾ ਸਕੇ। ਅਤੇ ਇਹਦੇ ਝਾੜ ਲਈ ਵੀ ਰਿਕਮੈਂਡੇਸ਼ਨ ਆਈ ਹੈ, ਉਹਦੀ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ ਵੀ ਝਾੜ ਵਧਾਉਣ ਲਈ ਵੀ ਜਿਹੜੀ ਰਿਕਮੈਂਡੇਸ਼ਨ ਆਈ ਹੈ ਪਨੀਰੀ ਲਈ, ਉਹਦੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਗੱਲ ਕਰੀਏ ਛੇਤੀ ਪਨੀਰੀ ਲੈਣ ਲਈ ਆਪਾਂ ਕੀ ਕਰਨਾ, ਜਿਹੜਾ ਬੀਜ ਹੈ ਉਹਨੂੰ ਆਪਾਂ ਗਿੱਲੀ ਬੋਰੀਆਂ 'ਤੇ ਖਿਲਾਰ ਦੇਣਾ ਸੱਤ ਤੋਂ ਅੱਠ ਸੈਂਟੀਮੀਟਰ ਤਹਿ 'ਤੇ, ਉੱਤੋਂ ਜਿਹੜਾ ਆਪਾਂ ਫਿਰ ਗਿੱਲੀ ਬੋਰੀ ਨਾਲ ਢੱਕ ਦੇਣਾ। ਇਹ ਨਾਲ ਜਿਹੜਾ ਚੌਵੀ ਤੋਂ ਛੱਤੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਬੀਜ ਹੈ ਪੁੰਗਰਿਆ ਹੋਊਗਾ, ਉਹਦਾ ਆਪਾਂ ਛੱਟਾ ਦੇਵਾਂਗੇ ਤਾਂ ਆਪਣਾ ਜਿਹੜਾ ਜੰਮ ਵਗੈਰਾ ਸਾਰਾ ਵਧੀਆ ਹੋਊਗਾ ਪਨੀਰੀ ਦਾ। ਅਤੇ ਇਹਦੇ ਲਈ ਆਪਾਂ ਕੀ ਕਰਨਾ, ਕਈ ਵਾਰ ਕੀ ਹੁੰਦਾ, ਪਿਛਲੀ ਵਾਰ ਇੱਕ ਦੋ ਕਿਸਾਨ ਵੀਰਾਂ ਦੇ ਆਏ ਸੀਗੇ ਫੋਨ ਵੀ ਜਿਹੜਾ ਅਸੀਂ ਬੀਜ ਖਿਲਾਰਿਆ ਅਤੇ ਜਿਹੜੇ ਆ ਪੰਛੀ ਚੁਗ ਜਾਂਦੇ ਆ। ਸੋ ਇਹਦੇ ਲਈ ਆਪਾਂ ਕੀ ਕਰਨਾ ਹੈ, ਜਦੋਂ ਵੀ ਜਿਹੜਾ ਬੀਜ ਆਪਾਂ ਖਿਲਾਰਨਾ ਉਹਦੇ ਉੱਤੇ ਹਲਕੀ ਜਿਹੜੀ ਤਹਿ ਹੈ ਰੂੜੀ ਦੀ ਆਪਾਂ ਬਣਾ ਦੇਣੀ ਹੈ, ਇੱਕਦਮ ਖਿਲਾਰ ਦੇਣੀ ਹੈ ਕਹਿ ਦਈਏ, ਤਾਂ ਕਿ ਜਿਹੜਾ ਉਹ ਪੰਛੀ ਹੈ ਉਹ ਬੀਜ ਨਾ ਚੁਗਣ। ਅਤੇ ਜੇਕਰ ਆਪਾਂ ਜਲਦੀ ਪਨੀਰੀ ਤਿਆਰ ਕਰਨੀ ਹੈ, ਆਪਾਂ ਪਨੀਰੀ ਲਾਉਣ ਤੋਂ ਪੰਦਰਾਂ ਕੁ ਦਿਨਾਂ ਬਾਅਦ ਇੱਕ ਤਾਂ ਸਟਾਰਟਿੰਗ 'ਤੇ ਆਪਾਂ ਯੂਰੀਆ ਪਾਉਣਾ ਆਖਰੀ ਕੱਦੂ ਵੇਲੇ, ਅਤੇ ਇੱਕ ਤਾਂ ਜਿਹੜਾ ਆਪਾਂ ਯੂਰੀਆ ਪਾਉਣਾ ਪਨੀਰੀ ਲਾਉਣ ਸਮੇਂ, ਉਦੋਂ ਆਪਾਂ ਪੰਦਰਾਂ ਦਿਨਾਂ ਬਾਅਦ ਆ ਜਿਹੜਾ ਯੂਰੀਆ ਫੇਰ ਦੇਣਾ, ਉਹਦੇ ਨਾਲ ਜਿਹੜੀ ਆਪਣੀ ਪਨੀਰੀ ਹੈ ਸਮੇਂ ਸਿਰ ਤਿਆਰ ਹੋ ਜੂਗੀ। ਅਤੇ ਜਿਹੜਾ ਪਨੀਰੀ ਲਾਉਣ ਦਾ ਸਮਾਂ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ, ਜੇਕਰ ਆਪਾਂ ਸ਼ੋਰਟ ਵਰਾਇਟੀ ਹੈ ਤਾਂ ਪੱਚੀ ਕੁ ਦਿਨ ਦੀ ਲਾਉਣੀ ਹੁੰਦੀ ਹੈ, ਜਿਵੇਂ ਇੱਕ ਸੌ ਛੱਬੀ ਹੈ, ਪੱਚੀ ਦਾ ਬਾਈ ਦਿਨ ਹੋ ਜੇ, ਪਰ ਬਾਈ ਤੋਂ ਪੱਚੀ ਤੋਂ ਉੱਤੇ ਨਾ ਹੋਣ, ਉਹ ਠੀਕ ਹੈ। ਮੀਡੀਅਮ ਜੇਕਰ ਵਰਾਇਟੀ ਹੈ, ਮੀਡੀਅਮ ਸਮਾਂ ਲੈਣ ਵਾਲੀ ਤਾਂ ਉਹ ਲਈ ਤੀਹ ਤੋਂ ਪੈਂਤੀ ਦਿਨ, ਅਤੇ ਜਿਹੜੀ ਲੰਮੀ ਵਰਾਇਟੀ।